ਨਮਸਕਾਰ, ਤੁਸੀਂ ਦੇਖ ਰਹੇ ਹੋ Ajit Web ਟੀਵੀ। ਇਸ ਵੇਲੇ ਦੀ ਵੱਡੀ ਖਬਰ ਜੋ ਹੈ Bamial ਸੈਕਟਰ ਜੋ ਕਿ ਪਠਾਨਕੋਟ ਦੇ ਅਧੀਨ ਆਉਂਦਾ, ਦੱਸਦੀ ਹੈ ਕਿ ਇੱਕਦਮ Punjab Police ਵੱਲੋਂ ਲਗਾਤਾਰ ਹੂਟਰ ਵਜਾ ਕੇ ਔਰ ਅਨਾਉਂਸਮੈਂਟ ਕਰ ਦਿੱਤੀ ਗਈ ਹੈ ਕਿ ਪੂਰਾ ਬਾਜ਼ਾਰ ਜੋ ਹੈ ਪੂਰਨ ਰੂਪ ਨਾਲ ਬੰਦ ਕਰ ਦਿੱਤਾ ਜਾਵੇ। ਤੁਸੀਂ ਤੁਹਾਨੂੰ ਸ਼ੇਅਰ ਕਰ ਰਹੇ ਹਾਂ, ਲਗਾਤਾਰ ਬਾਜ਼ਾਰ ਨੂੰ ਜੋ ਹੈ ਬੰਦ ਕਰਵਾਇਆ ਜਾ ਰਿਹਾ ਔਰ ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ, ਸਾਰੇ ਹੀ ਟਰਾਂਸਪੋਰਟ ਨੂੰ ਬੰਦ ਕਰ ਦਿੱਤਾ ਗਿਆ ਔਰ ਦੱਸਿਆ ਜਾ ਰਿਹਾ ਕਿ ਪਿੰਡਾਂ ਦੇ ਵਿੱਚ ਵੀ ਹੁਕਮ ਕਰ ਦਿੱਤਾ ਹੈ ਕਿ ਕੋਈ ਵੀ ਵਿਅਕਤੀ ਜੋ ਹੈ ਘਰਾਂ ਦੇ ਵਿੱਚੋਂ ਬਾਹਰ ਨਾ ਨਿਕਲੇ। ਪਤਾ ਨਹੀਂ ਕਿਵੇਂ ਦੀ ਇਨਪੁਟ ਹੈ ਜਿਸ ਚਲਦੇ Punjab Police ਦੇ ਵੱਲੋਂ ਇਹ ਫੈਸਲਾ ਲਿਆ ਗਿਆ ਔਰ ਵੱਡਾ ਹੁਕਮ ਜੋ ਹੈ ਜਾਰੀ ਹੈ। ਤੇ ਉੱਥੋਂ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕੀ ਕੰਡੀਸ਼ਨ ਕੀ ਆ। ਭਾਈ, ਕੀ ਨਾਮ ਜੀ?
ਮੇਰਾ ਨਾਮ ਸਤਪਾਲ ਵਰਮਾ ਜੀ।
ਕੀ ਹੁਣੇ ਕੀ ਹੁਕਮ ਹੋਇਆ ਜੀ?
ਹੁਕਮ ਕਿ ਮੈਂ ਇੱਧਰੋਂ ਆਇਆ ਭਗਵਾਨ ਮੋੜ ਵਾਲਾ, ਮੈਨੂੰ ਪਤਾ ਲੱਗਾ ਬਾਜ਼ਾਰ ਬੰਦ ਹੋ ਗਿਆ, ਪੁਲਿਸ ਬਾਜ਼ਾਰ ਬੰਦ ਕਰਾ ਗਈ।
ਪਿੰਡਾਂ ਦੇ ਵਿੱਚ ਵੀ ਲੋਕਾਂ ਨੂੰ ਘਰ ਰਹਿਣ ਚ ਘਰ ਰਹਿਣ ਲਈ ਕਿਹਾ ਗਿਆ।
ਤੇ ਇੱਥੇ ਪਤਾ ਲੱਗਾ ਵੀ ਬਾਜ਼ਾਰ ਜਿਹੜਾ ਬੰਦ ਹੋ ਗਿਆ ਤੇ ਮੈਂ ਆਪਣੇ ਘਰ ਜਾ ਰਿਹਾ।
ਸੋ ਤਸਵੀਰਾਂ Bamial ਦੀਆਂ ਨੇ, ਦੱਸਦੀ ਹੈ ਕਿ ਜੋ ਸਾਰੀ ਬੱਸ ਸਰਵਿਸ ਹੈ, ਆਟੋ ਸਰਵਿਸ ਹੈ, ਉਹਨੂੰ ਬੰਦ ਕਰ ਦਿੱਤਾ ਗਿਆ। ਭਾਈ, ਕੀ ਨਾਮ?
ਮੇਰਾ ਨਾਮ ਕੁਲਵੀਰ ਸਿੰਘ ਹੈ ਜੀ।
ਕੀ ਅਚਾਨਕ ਕੀ ਹੋਇਆ, ਪੂਰਾ ਬਾਜ਼ਾਰ ਬੰਦ ਕਰਾ ਦਿੱਤਾ ਗਿਆ?
ਤੇ ਜਦੋਂ ਪੁਲਿਸ ਵਾਲੇ ਆਏ ਨਾ, ਇਹਨਾਂ ਅਨਾਉਂਸਮੈਂਟ ਕੀਤੀ ਹੈ ਕਿ ਪੂਰਾ ਬਾਜ਼ਾਰ ਬੰਦ ਕਰ ਦਿਓ, ਆਟੋ ਵੀ ਆਪਣੇ ਘਰਾਂ ਨੂੰ ਲੈ ਜਾਓ, ਇੱਥੇ ਕੋਈ ਵੀ ਖੜਾ ਲੱਭਣਾ ਨਹੀਂ।
ਇੱਕ ਕਿਸਮ ਦੀ Emergency ਅਨਾਉਂਸਮੈਂਟ ਕੀਤੀ ਗਈ ਹੈ। ਦੱਸਦੀ ਹੈ ਕਿ Punjab Police ਵੱਲੋਂ ਲੋਕਾਂ ਨੂੰ ਇੱਕਦਮ ਸੁਚੇਤ ਕਰ ਦਿੱਤਾ ਗਿਆ, ਕੋਈ ਵੀ ਵਿਅਕਤੀ ਆਪਣੇ ਘਰੋਂ ਬਾਹਰ ਨਾ ਨਿਕਲੇ ਔਰ ਸਾਰੇ ਹੀ ਬਾਜ਼ਾਰ ਨੂੰ ਪੂਰਨ ਰੂਪ ਨਾਲ ਬੰਦ ਕਰ ਦਿੱਤਾ ਗਿਆ। ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸ਼ੇਅਰ ਕਰ ਰਹੇ ਹਾਂ, ਲੋਕ ਆਪਣੇ ਆਪਣੇ ਘਰਾਂ ਨੂੰ ਵਾਪਸ ਜਾ ਰਹੇ ਨੇ। ਤੁਸੀਂ ਦੇਖ ਰਹੇ ਹੋ Ajit Web ਟੀਵੀ ਤੇ ਮੈਂ ਹਾਂ ਰਕੇਸ਼ ਸ਼ਰਮਾ Bamial।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।